ਪਸ਼ੂ ਮੰਡੀ ਜਗਰਾਉਂ 23 ਤਰੀਕ ਵਾਲੀ ਤੇ ਕਾਟੂ ਮਾਲ ਤੁਸੀਂ ਦੇਖ ਸਕਦੇ ਹੋ। ਦੇਖੋ ਕਿੰਨੀਆਂ ਮੱਝਾਂ ਖੜੀਆਂ ਨੇ ਕਾਟੂ ਮਾਲ ਦੇ ਵਿੱਚ। ਇਹ ਸਾਰੀਆਂ ਆਰੇ ਥੱਲੇ ਜਾਣੀਆਂ ਨੇ ਹੁਣ, ਤੁਹਾਨੂੰ ਇੰਨਾ ਪਤਾ ਆ। ਇੱਕ ਬੁੱਲ ਖੜਾ, ਝੋਟਾ ਖੜਾ ਵਿੱਚ। ਜਿੰਨੀਆਂ ਵੀ ਹੈਗੀਆਂ ਆਰੇ ਥੱਲੇ ਵਗ ਜਾਣੀਆਂ ਨੇ। ਦੇਖੋ ਨੀਲੀ ਰਾਵੀ ਖੜੀ ਆ ਆਹ।
ਤੇ ਮੈਂ ਵੇਖਣ ਡਿਆ ਸਾਡੇ ਇਲਾਕੇ ਨੂੰ 25-30 ਹਜ਼ਾਰ।
ਦੇਖੋ ਕਿੰਨੀਆਂ ਮੱਝਾਂ ਨੇ, ਸਾਰੀਆਂ ਆਰੇ ਥੱਲੇ ਜਾਣੀਆਂ। ਦੇਖੋ ਆਹ ਕੱਟੀ ਨੂੰ ਕੀ ਹੋਇਆ, ਦੇਖੋ ਇਹ ਆਸ ਹੋਣ ਵਾਲੀ ਜੇ ਮਿਹਨਤ ਕੀਤੀ ਹੁੰਦੀ ਹੈ ਤੇ ਨੀਲੀ ਰਾਵੀ ਦੀ ਹੈ, ਫਿਰ ਇਹ ਕੱਟੀ ਕਿਉਂ ਜਾਂਦੀ ਆਰੇ ਥੱਲੇ? ਕਿੰਨੀਆਂ ਮੱਝਾਂ ਖੜੀਆਂ ਨੇ ਆਰੇ ਥੱਲੇ ਜਾਣ ਨੂੰ, ਦੇਖ ਲਓ। ਨਹੀਂ, ਇਹ ਪਾਪ ਨਾ ਕਰਿਆ ਕਰੋ, ਪਾਪ ਕਰਦੇ ਹੋ ਤੁਸੀਂ। ਕਿਉਂ ਸਮਝਦੇ ਨਹੀਂ, ਕਿਉਂ ਨਹੀਂ ਸਮਝਦੇ ਤੁਸੀਂ? ਆਹ ਦੇਖੋ ਇੱਧਰ ਬੁੱਲ ਬੈਠਾ ਤੇ ਇੱਧਰ ਮੱਝ ਖੜੀ ਆ ਇੱਕ, ਦੇਖੋ ਝੋਟੀ ਆ, ਪਿੱਠ ਪੁੜਾ। ਤੁਸੀਂ ਪਤਾ ਨਹੀਂ ਕਿਉਂ ਨਹੀਂ ਲੋਕ ਸਮਝਦੇ ਯਾਰ ਵੀ ਆਰੇ ਥੱਲੇ ਜਦੋਂ ਇਹ ਤੁਹਾਨੂੰ ਹੀ ਪਾਪ ਲੱਗਣਾ, ਕਿਸੇ ਹੋਰ ਨੂੰ ਪਾਪ ਨਹੀਂ ਲੱਗਣਾ ਹੈਗਾ। ਤੁਸੀਂ ਮਜਬੂਰੀ ਆਪਦੀ ਕਹਿ ਲੈਣਾ ਵੀ ਸਾਡੀ ਮਜਬੂਰੀ ਆ, ਪਰ ਮਿੱਤਰੋ ਮਜਬੂਰੀ ਇਹੋ ਜਿਹੀਆਂ ਕੱਟੀਆਂ ਦੀ ਨਹੀਂ ਨਾ ਹੁੰਦੀ ਹੈਗੀ। ਇਹ ਇਹੋ ਜਿਹੀਆਂ ਕੱਟੀਆਂ ਆਸ ਲੱਗ ਸਕਦੀਆਂ। ਦੇਖੋ ਨੀਲੀ ਰਾਵੀ ਦੀ ਕੱਟੀ ਕਿੰਨੀ ਸੋਹਣੀ ਆ, ਤੁਸੀਂ ਦੇਖ ਸਕਦੇ ਹੋ। ਇਹ ਸਾਰੀਆਂ ਮੱਝਾਂ ਆਰੇ ਥੱਲੇ ਜਾਣ ਨੂੰ ਖੜੀਆਂ ਨੇ, ਪਰ ਇਹਨਾਂ ਦਾ ਕਸੂਰ ਕੋਈ ਨਹੀਂ। ਬਸ ਇਹਨਾਂ ਦਾ ਕਸੂਰ ਇਹੀ ਆ ਵੀ ਇਹਨਾਂ ਨੇ ਟਾਈਮ ਸਿਰ ਦੁੱਧ ਨਹੀਂ ਦਿੱਤਾ, ਟਾਈਮ ਸਿਰ ਇਹ ਸੂਈਆਂ ਨਹੀਂ। ਬਸ ਇਹੀ ਕਸੂਰ ਆ ਇਹਨਾਂ ਦਾ ਸਭ ਤੋਂ ਵੱਡਾ, ਹੋਰ ਕੋਈ ਕਸੂਰ ਨਹੀਂ ਇਹਨਾਂ ਦਾ। ਪਰ ਤੁਸੀਂ ਲੋਕ ਸਮਝਦੇ ਨਹੀਂ ਹੈਗੇ ਵੀ ਇੰਨੀਆਂ ਮੱਝਾਂ ਆਰੇ ਥੱਲੇ ਜਾਂਦੀਆਂ ਨੇ, ਉਹ ਕਿਉਂ ਜਾਂਦੀਆਂ ਨੇ। ਇਹਦੇ ਵਿੱਚ ਕਮਾਈ ਤਾਂ ਤੁਸੀਂ ਕਰ ਲੈਂਦੇ ਹੋ, ਪਾਪ ਪਰ ਤੁਸੀਂ ਕਰ ਲੈਂਦੇ ਹੋ, ਪਰ ਤੁਹਾਨੂੰ ਭੁਗਤਣਾ ਪਊਗਾ ਅੱਗੇ ਜਾ ਕੇ, ਤੁਸੀਂ ਭੁਗਤੋਗੇ। ਪਰ ਤੁਸੀਂ ਸਮਝਦੇ ਨਹੀਂ, ਫਿਰ ਵੀ ਇੰਨੀਆਂ ਵੀਡੀਓ ਪੈਂਦੀਆਂ ਨੇ, ਫਿਰ ਵੀ ਨਹੀਂ ਸਮਝਦੇ ਹੈਗੇ। ਪਤਾ ਨਹੀਂ ਲੋਕਾਂ ਨੂੰ ਕੀ ਹੋਇਆ ਗਾ। ਇੰਨੀਆਂ ਵਧੀਆ ਕੱਟੀਆਂ ਲੈ ਕੇ ਉਹ ਪਰਲੇ ਪਾਸੇ ਲੈ ਕੱਟੀ ਖੜੀ ਆ ਇੱਕ, ਉਹ ਉਹਦੇ ਦੇਖੋ ਉਹ ਮਾਜੂ ਕਰੀ ਪਈ ਆ ਨੀਲੀ ਰਾਵੀ ਦੀ ਕੱਟੀ। ਤੁਹਾਨੂੰ ਦਿਖਾਉਣਾ, ਆ ਜਾਓ। ਦੇਖੋ ਆਹ ਕੱਟੀਆਂ ਖੜੀਆਂ ਨੇ, ਆਹ ਕੱਟੀ ਖੜੀ ਆ ਇੱਕ, ਦੇਖ ਲੈ ਕਿੰਨੀ। ਆਹ ਦੇਖੋ ਕਰਾ ਲੈ, ਇਹਨੂੰ ਕੀ ਹੋਇਆ ਇਹਨੂੰ? ਇਹ ਆਰੇ ਥੱਲੇ ਗਈਆਂ ਸਾਰੀਆਂ ਇਹ। ਵਧੀਆ ਜੀ, ਤੁਸੀਂ ਦੱਸੋ ਤੇ ਇਹਨਾਂ ਨੂੰ ਕੀ ਹੋਇਆ ਦੱਸੋ। ਉਹ ਦੇਖੋ ਬਾਈ ਨੇ ਥਣ ਥੁਣ ਦੇਖਿਆ ਹੈ, ਬਾਈ ਦੰਦ ਵੀ ਚੈੱਕ ਕਰਦਾ ਉਹ ਦੇਖੋ। ਪਰ ਇਹ ਤੁਸੀਂ ਸਮਝਦੇ ਲੋਕ ਪਤਾ ਨਹੀਂ ਕਿਉਂ ਨਹੀਂ ਹੈਗੀ। ਇਹ ਕਿੰਨੀ ਸੋਹਣੀ ਕੱਟੀ ਆ ਦੇਖ ਲਓ, ਇਹ ਆਰੇ ਥੱਲੇ ਗਈਆਂ ਹੈ। ਇਹਨਾਂ ਦਾ ਬਾਈ ਕੋਈ ਕਸੂਰ ਨਹੀਂ ਹੈਗਾ, ਬਸ ਇੱਕ ਤੁਸੀਂ ਲੋਕ ਨਹੀਂ ਸਮਝਦੇ। ਤੁਹਾਨੂੰ ਸਮਝਣ ਦੀ ਲੋੜ ਆ। ਇਹਦੇ ਵਿੱਚੋਂ ਕਾਟੂ ਮਾਲ ਦੇ ਵਿੱਚੋਂ ਬਹੁਤ ਮੱਝਾਂ ਮਿਲ ਜਾਂਦੀਆਂ ਤੁਹਾਨੂੰ, ਬਹੁਤ ਜ਼ਿਆਦਾ, ਜੇ ਤੁਸੀਂ ਸਮਝੋ। ਪਰ ਤੁਸੀਂ ਸਮਝਦੇ ਨਹੀਂ, ਪਰ ਤੁਹਾਨੂੰ ਕੀ ਸਮਝਾਈਏ।
ਤੁਸੀਂ ਸਮਝਦੇ ਨਹੀਂ, ਸਮਝੋ ਮਿੱਤਰੋ, ਸਮਝੋ ਕਿਸਾਨ ਵੀਰੋ, ਸਮਝਿਆ ਕਰੋ ਨਾ, ਤੁਸੀਂ ਆਰੇ ਥੱਲੇ ਸਿੱਟਿਆ ਕਰੋ ਕਾਟੂ ਮਾਲ, ਇਹ ਪਾਪ ਲੱਗਦਾ ਤੁਹਾਨੂੰ ਹੀ। ਆਹ ਤੁਹਾਨੂੰ ਬਾਹਰ ਵੀ ਪਸ਼ੂ ਦਿਖਾਉਣੇ ਆ, ਜੇ ਬਾਹਰ ਪਸ਼ੂ ਹੋਏ ਤੁਹਾਨੂੰ ਬਾਹਰ ਦਿਖਾਉਣੇ ਆ ਪਸ਼ੂ। ਆਹ ਦੇਖੋ ਇੱਧਰ ਬੂਰੀ ਮੱਝ ਖੜੀ ਹੈ, ਦੇਖੋ ਆਹ ਬੂਰੀ ਮੱਝ, ਸਾਰੀਆਂ ਆਰੇ ਆਹੀ ਮਾਲ ਖੜਾ, ਸਾਰਾ ਇਕੱਠਾ ਕਰ ਲੈਂਦੇ ਨੇ ਸਾਵੇਂ ਤੇ ਸਾਰਾ ਇਹ ਆਰੇ ਥੱਲੇ ਜਾਣ ਨੂੰ ਖੜਾ ਗਾ। ਦੇਖੋ ਕਿੰਨੀਆਂ ਮੱਝਾਂ ਖੜੀਆਂ ਨੇ। ਪਰ ਤੁਸੀਂ ਸਮਝੋ ਯਾਰ, ਇਹ ਗੱਲਾਂ ਨਾ ਕਰਿਆ ਕਰੋ ਤੁਸੀਂ, ਤੇ ਸਮਝਿਆ ਕਰੋ ਇਹ ਗੱਲਾਂ ਵੀ ਆਰੇ ਥੱਲੇ ਦੇ ਕੇ ਤੁਹਾਨੂੰ ਕੁਛ ਨਹੀਂ ਬਣਦਾ ਹੈਗਾ।
ਉਹ ਤਾਂ ਸੂਣ ਲਈ ਟਾਈਮ ਹੈਗਾ ਨਾ। ਹਾਂ, ਹੈਗਾ 20 ਦਿਨ। 20 ਦਿਨ ਪਏ ਆ, ਮਹੀਨਾ ਲਾ ਲੈਣਾ ਨਹੀਂ ਲੈਂਦੀ।
ਤੇ ਤੁਸੀਂ ਦੇਖ ਲਿਓ ਬਾਕੀ ਯਾਰ, ਆਹ ਮਾਲ ਸਾਰਾ ਇਹਨਾਂ ਸਾਵੇਂ ਲਿਆ ਕੇ ਖੜਾਤਾ, ਜਿੰਨੇ ਵੀ ਇਹ ਆਰੇ ਥੱਲੇ ਜਾਣ ਨੂੰ ਖੜੀਆਂ ਨੇ, ਵੱਢਣ ਵਾਲਿਆਂ ਕੋਲ, ਜਿੰਨੇ ਵੀ ਕਾਟੂ ਮਾਲ ਵਾਲਿਆਂ ਕੋਲ ਹੁੰਦੀਆਂ ਨੇ, ਇਹ ਸਾਰੀਆਂ ਕੱਟੀਆਂ ਝੋਟੀਆਂ ਸਾਰਾ ਕੁਛ ਇਹਨਾਂ ਕੋਲ ਇੱਥੇ ਪਿਆ ਵਾ। ਆਹ ਯਾਰ ਝੋਟੀ ਦੇਖੋ ਤੁਸੀਂ ਕਿੰਨੀ ਸੋਹਣੀ ਆ, ਲੈ। ਆਹ ਝੋਟੀ ਮਾੜੀ ਆ ਯਾਰ? ਹਾਂ, ਪਤਾ ਨਹੀਂ ਤੁਸੀਂ ਕੀ ਸਮਝਦੇ ਨਹੀਂ। ਬਾਕੀ ਮਿੱਤਰੋ ਆਹੀ ਮਾਲ ਹੈਗਾ ਮੰਡੀ ਤੇ, ਬਾਕੀ ਤੁਹਾਨੂੰ ਸਾਰਾ ਦਿਖਾਤਾ। ਬਾਕੀ ਮੰਡੀ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ, ਤੇ ਮੰਡੀ ਦਾ ਮਾਹੌਲ ਆ ਸਾਰਾ। ਕਾਟੂ ਮਾਲ ਦੇ ਵਿੱਚ ਉਨੀਆਂ ਕੀ ਮੱਝਾਂ ਸੀਗੀਆਂ, ਵਿੱਚ ਹੀ ਕੱਟੀਆਂ ਸੀਗੀਆਂ, ਪਰ ਕੱਟੀਆਂ ਦੀ ਜਾਨ ਬਚਾ ਲਿਆ ਕਰੋ। ਮੱਝਾਂ ਜੇ ਤੁਹਾਡੀਆਂ ਨਹੀਂ ਰਹਿੰਦੀਆਂ, ਰਿਪੀਟ ਕਰਦੇ ਆ ਤਾਂ ਦਵਾਈ ਉਹਨੂੰ ਚੰਗੀ ਦਵਾਈ, ਇੰਨੀਆਂ ਕੰਪਨੀ ਦੀਆਂ ਦਵਾਈਆਂ ਆਉਂਦੀਆਂ ਹੁਣ ਤਾਂ, ਉਹ ਕੰਪਨੀ ਦੀਆਂ ਦਵਾਈਆਂ ਦੇ ਦਿਆ ਕਰੋ। ਬਥੇਰੇ ਮੰਡੀਆਂ 'ਤੇ ਵੀ ਫਿਰਦੇ ਹੁੰਦੇ ਨੇ, ਪਰ ਜੇ ਕਹਿੰਦੇ ਹੁੰਦੇ ਨੇ ਜਦੋਂ ਰਾਸ ਆਉਣਾ ਪਸ਼ੂ, ਉਹ ਇੱਕ ਸਵਾਹ ਦੀ ਪੁੜੀ ਨਾਲ ਹੀ ਆ ਜਾਣਾ, ਨਹੀਂ ਰਾਸ ਆਉਣਾ ਤਾਂ ਲੱਖ ਰੁਪਈਆ ਲਾ ਦਿਓ। ਬਾਈ ਇੱਥੇ ਕਦੇ ਪਤਾ ਹੀ ਨਹੀਂ ਹੁੰਦਾ ਕਿੱਥੋਂ ਕਿਹੜੀ ਦਵਾਈ ਲੱਗ ਜਾਣੀ ਆ। ਤੁਸੀਂ ਦਵਾਈ ਦਵੂਈ ਇਸਤੇਮਾਲ ਕਰਕੇ ਦੇਖਿਆ ਕਰੋ, ਪੈਸੇ ਵੱਟਣ ਦੇ ਮਾਰੇ ਨਾ ਉਹ ਨਾ ਕਰਿਆ ਕਰੋ, ਠੀਕ ਆ। ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ, ਇੰਨੀ ਕੁ ਵੀਡੀਓ ਬਣਾ ਕੇ ਤੁਹਾਨੂੰ ਕਾਟੂ ਮਾਲ ਦੀ ਦਿਖਾਤੀ। ਤੇ ਬਾਕੀ ਇਹ ਸਾਰਾ ਮਾਲ ਤੁਹਾਡਾ ਜਿਹੜਾ ਖੜਾ ਗਾ ਸਟੋਰੀਆਂ ਥੱਲੇ, ਦੂਜਾ ਦੁੱਧ ਵਾਲਾ ਮਾਲ ਆ ਗਿਆ ਸਾਰਾ। ਤੇ ਤੁਹਾਨੂੰ ਕੇਰਾਂ ਮੰਡੀ ਦਾ ਮਾਹੌਲ ਦਿਖਾ ਦਿੰਦੇ ਆ, ਤੁਸੀਂ ਦੇਖ ਸਕਦੇ ਹੋ ਇਹ ਸਾਰਾ ਮੰਡੀ ਦਾ ਮਾਹੌਲ ਹੈਗਾ। ਇੱਧਰ ਗਾਵਾਂ ਖੜੀਆਂ ਨੇ, ਉੱਧਰ ਮੱਝਾਂ ਖੜੀਆਂ ਨੇ, ਤੁਸੀਂ ਦੇਖ ਸਕਦੇ ਹੋ। ਇੱਧਰ ਗਾਵਾਂ ਆ ਗਈਆਂ, ਦੇਖੋ ਗਾਵਾਂ ਕਿੰਨੀਆਂ ਵਧੀਆ ਵਧੀਆ ਗਾਵਾਂ ਨੇ।
ਬਸ ਇੱਕ ਸਮਝਣ ਦੀ ਲੋੜ ਆ ਭਰਾਵੋ, ਕਿਸਾਨ ਵੀਰੋ। ਤੁਹਾਨੂੰ ਆ ਦੇਖਿਓ, 5-4 ਸਾਲਾਂ ਦੁੱਧ ਲੱਭਣਾ ਨਹੀਂ ਹੈਗਾ, ਦੁੱਧ ਨੂੰ ਤਰਸਿਆ ਕਰੋਗੇ। ਗੱਲਾਂ ਯਾਦ ਰੱਖਿਓ ਇਹ ਆ। 5 ਸਾਲਾਂ ਨੂੰ ਜਿਹੜੇ ਨਾ ਦੁੱਧ ਕਹਿੰਦੇ ਨੇ ਅੱਜ ਕੀ ਕਰਨਾ ਡੰਗਰ ਪਸ਼ੂ ਰੱਖ ਕੇ, ਆਏ ਆ ਮਿਹਨਤ ਆ ਫਲਾਨਾ ਧਮਕਾ। ਬਈ ਤੁਸੀਂ ਗਾਹਾਂ ਮੱਝਾਂ ਨੂੰ ਤਰਸਿਆ ਕਰੋਗੇ, ਦੁੱਧ ਨੂੰ ਤਰਸਿਆ ਕਰੋਗੇ 5 ਸਾਲਾਂ ਨੂੰ ਦੇਖਿਓ। ਪਰ ਤੁਸੀਂ ਅੱਜ ਮਿਹਨਤ ਨਹੀਂ ਕਰਦੇ ਹੈਗੇ। ਇੱਕ ਪਸ਼ੂ ਰੱਖ ਕੇ ਮਿਹਨਤ ਕਰ ਲਓ ਭਾਵੇਂ, ਪਰ ਮਿਹਨਤ ਕਰਿਓ ਜ਼ਰੂਰ। ਠੀਕ ਆ ਬਾਈ, ਤੇ ਬਾਕੀ ਸਾਨੂੰ ਸਾਰਾ ਚੱਲ ਫਿਰ ਕੇ ਮੇਲਾ ਦਿਖਾਤਾ। ਜੇ ਕਿਸੇ ਨੇ ਸਮਾਨ ਸਮੂਨ ਲੈਣਾ ਹੁੰਦਾ ਆ, ਸਾਰੇ ਸਮਾਨ ਸਮੂਨ ਵਾਲੇ ਮੂਹਰੀਆਂ ਮਾਰੀਆਂ ਲੱਪੇ ਲੁੱਪੇ ਜਿੰਨਾ ਸਾਰਾ ਕੁਛ, ਸਾਰਾ ਕੁਛ ਮੱਝਾਂ ਗਾਵਾਂ ਦਾ ਮਿਲਦਾ ਇੱਥੇ। ਜੇ ਕਿਸੇ ਨੇ ਲੈਣਾ ਹੁੰਦਾ ਮੰਡੀ ਤੇ ਆ ਕੇ ਲੈ ਜਾ ਕਰੋ, ਪੂਰਾ ਸਸਤਾ ਮਿਲ ਜਾਂਦਾ ਗਾ। ਆਹ ਦੁਕਾਨਾਂ ਦੁਕਾਨਾਂ ਲੱਗੀਆਂ ਹੁੰਦੀਆਂ ਨੇ ਇੱਥੇ ਥਾਂ ਥੂੰ ਤੇ। ਬਾਕੀ ਵੀਰੇ, ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਦੇਖਣ ਲਈ।
ਥਾਣੇ ਤੇ ਜਾਂਦੇ ਆ ਮੁੰਡੇ ਗੁਰਦੁਆਰੇ।